ਇੱਕ ਦਿਨ ਮੈਂ ਆਪਣੀਆਂ ਸਕੂਲ ਸਮੇਂ ਦੀਆਂ ਫੋਟੋਆਂ ਦੇਖ ਰਿਹਾ ਸੀ। ਜਦੋਂ ਮੈਂ ਆਪਣੀ ਦਸਵੀਂ ਜਮਾਤ ਦੀ ਗਰੁੱਪ ਫੋਟੋ ਦੇਖੀ ਤਾਂ ਉਸ ਵਿੱਚ ਮੈਂ ਆਪਣਾ ਹੇਠਲਾ ਬੁੱਲ੍ਹ ਦੰਦਾਂ ਨਾਲ ਦੱਬਿਆ ਹੋਇਆ ਸੀ। ਮੈਂ ਜਿਉਂ-ਜਿਉਂ ਆਪਣੀਆਂ ਫੋਟੋਆਂ ਫਰੋਲਦਾ ਗਿਆ ਤਾਂ ਮੈਂ ਦੇਖਿਆ ਕਿ ਇਹ ਬੁੱਲ੍ਹ ਦੱਬੇ ਰੱਖਣ ਦੀ ਆਦਤ ਮੈਨੂੰ ਬਚਪਨ ਤੋਂ ਹੀ ਸੀ। ਮੈਂ ਗੰਭੀਰਤਾ ਨਾਲ ਇਸ ਕੜੀ ਨੂੰ ਜੋੜਦੇ ਹੋਏ ਆਪਣੇ ਦਿਮਾਗ 'ਤੇ ਵਜ਼ਨ ਪਾਇਆ ਕਿ ਮੈਂ ਆਪਣੀਆਂ ਸਾਰੀਆਂ ਫੋਟੋਆਂ ਵਿੱਚ ਹੇਠਲਾ ਬੁੱਲ੍ਹ ਕਿਉਂ ਦੱਬਿਆ ਹੋਇਆ ਹੈ। ਫਿਰ ਮੇਰੇ ਚੇਤੇ ਆਇਆ ਕਿ ਇੱਕ ਵਾਰ ਮੈਂ ਬਹੁਤ ਛੋਟੀ ਉਮਰ ਵਿੱਚ, ਲਗਭਗ ਪਹਿਲੀ ਜਾਂ ਦੂਜੀ ਜਮਾਤ ਵਿੱਚ ਪੜ੍ਹਦਿਆਂ, ਆਪਣੀ ਬੀਬੀ ਜੀ ਨਾਲ ਆਪਣੇ ਦਾਦਕੇ ਪਿੰਡ ਗਿਆ ਹੋਇਆ ਸੀ। ਉੱਥੇ ਮੇਰੀਆਂ ਵੱਡੀਆਂ ਭਰਜਾਈਆਂ, ਜੋ ਕਿ ਉਮਰ ਵਿੱਚ ਮੇਰੀ ਬੀਬੀ ਜੀ ਤੋਂ ਕੁਝ ਕੁ ਸਾਲ ਹੀ ਛੋਟੀਆਂ ਹੋਣਗੀਆਂ, ਦਰੀਆਂ ਬੁਣ ਰਹੀਆਂ ਸਨ। ਜਦੋਂ ਮੈਂ ਖੇਡਦਾ-ਖੇਡਦਾ ਉਹਨਾਂ ਦੇ ਕੋਲ ਦੀ ਲੰਘਿਆ ਤਾਂ ਉਹਨਾਂ ਨੇ ਮੈਨੂੰ ਦੇਖ ਕੇ ਕਿਹਾ, "ਇਸ ਦੇ ਬੁੱਲ੍ਹ ਤਾਂ ਆਪਣੀ ਬੀਬੀ ਵਾਂਗੂ ਮੋਟੇ ਹਨ।" ਉਹ ਗੱਲ ਮੇਰੇ ਦਿਲ ਦਿਮਾਗ 'ਤੇ ਬਹੁਤ ਡੂੰਘਾ ਅਸਰ ਕਰ ਗਈ ਅਤੇ ਮੈਨੂੰ ਮਹਿਸੂਸ ਹੋਣ ਲੱਗਿਆ ਕਿ ਮੇਰਾ ਹੇਠਲਾ ਬੁੱਲ੍ਹ ਲੋੜ ਤੋਂ ਜ਼ਿਆਦਾ ਵੱਡਾ ਹੈ। ਇਹ ਧਾਰਨਾ ਮੇਰੇ ਅੰਦਰ ਬਹੁਤ ਬੁਰੀ ਤਰ੍ਹਾਂ ਘਰ ਕਰ ਚੁੱਕੀ ਸੀ ਅਤੇ ਇਸ ਦੇ ਫਲਸਰੂਪ ਜਦੋਂ ਵੀ ਫੋਟੋ ਹੋਣੀ, ਮੈਂ ਆਪਣਾ ਬੁੱਲ੍ਹ ਦੰਦਾਂ ਹੇਠ ਦੱਬ ਕੇ ਉਸ ਨੂੰ ਛੋਟਾ ਦਿਖਾਉਣ ਦੀ ਕੋਸ਼ਿਸ਼ ਕਰਨੀ। ਇਸ ਕਾਰਨ ਹੀ ਮੈਂ ਦਸਵੀਂ ਜਮਾਤ ਤੱਕ ਦੀਆਂ ਸਾਰੀਆਂ ਫੋਟੋਆਂ ਵਿੱਚ ਆਪਣੇ ਦੰਦਾਂ ਨਾਲ ਬੁੱਲ੍ਹ ਨੂੰ ਦੱਬਿਆ ਹੋਇਆ ਸੀ। ਗੱਲ ਇੱਥੇ ਹੀ ਬੱਸ ਨਹੀਂ ਹੁੰਦੀ, ਕੁਦਰਤ ਨੇ ਮੈਨੂੰ ਰੰਗ ਵੀ ਸਾਂਵਲਾ ਬਖਸ਼ਿਆ ਸੀ। ਸਾਂਵਲਾ ਸ਼ਬਦ ਵੀ ਮੈਂ ਅੱਜ ਵਰਤੋਂ ਵਿੱਚ ਲਿਆ ਰਿਹਾ ਹਾਂ, ਮੈਂ ਇਸ ਨੂੰ ਕਾਲਾ ਹੀ ਸਮਝਦਾ ਰਿਹਾ। ਸਮਝਦਾ ਵੀ ਕਿਉਂ ਨਾ, ਮੇਰੇ ਖਾਸ ਰਿਸ਼ਤੇਦਾਰ ਵੱਲੋਂ ਬਚਪਨ ਵਿੱਚ ਜਾਣੇ-ਅਣਜਾਣੇ ਵਿੱਚ ਬੋਲਿਆ ਸ਼ਬਦ ਕਾਲੀਆ ਮੇਰੇ ਕੰਨਾਂ ਵਿੱਚ ਗੂੰਜਦਾ ਰਿਹਾ। ਮੈਂ ਤਾਂ ਅਜੇ ਆਪਣੇ ਵੱਡੇ ਬੁੱਲ੍ਹ ਵਾਲੇ ਸੰਤਾਪ ਵਿੱਚੋਂ ਹੀ ਬਾਹਰ ਨਹੀਂ ਸੀ ਨਿਕਲਿਆ, ਉੱਪਰੋਂ ਮੈਨੂੰ ਆਪਣੇ ਕਾਲੇ ਰੰਗ ਦਾ ਗਮ ਹੋਰ ਸਤਾਉਣ ਲੱਗਿਆ। ਮੇਰਾ ਇੱਕ ਬਚਪਨ ਦਾ ਦੋਸਤ ਗੁਰਮੀਤ ਸੀ, ਜਿਸ ਨਾਲ ਮੈਂ ਆਪਣੇ ਰੰਗ ਦਾ ਦੁੱਖ ਸਾਂਝਾ ਕੀਤਾ। ਮੇਰੀ ਖੁਸ਼ੀ ਦਾ ਉਦੋਂ ਕੋਈ ਟਿਕਾਣਾ ਨਾ ਰਿਹਾ ਜਦੋਂ ਉਸ ਨੇ ਮੈਨੂੰ ਦੱਸਿਆ ਕਿ ਉਸ ਦੀ ਰਿਸ਼ਤੇਦਾਰੀ ਵਿੱਚ ਉਸ ਦੀ ਮਾਮੀ ਦਾ ਰੰਗ ਵੀ ਕਾਫੀ ਕਾਲਾ ਸੀ, ਪਰੰਤੂ ਇੱਕ ਖਾਸ ਕਿਸਮ ਦੀ ਸਾਬਣ ਪੀਅਰ ਸੋਪ ਸੀ, ਜਿਸ ਨੂੰ ਲਗਾਉਣ ਨਾਲ ਉਸ ਦਾ ਰੰਗ ਗੋਰਾ ਹੋ ਗਿਆ। ਮੇਰੇ ਮਨ ਨੂੰ ਤਸੱਲੀ ਹੋਈ। ਉਸ ਸਮੇਂ ਜਦੋਂ ਲੋਕ ਵੱਧ ਤੋਂ ਵੱਧ ਲਾਈਫ ਬਾਏ ਸਾਬਣ ਨਾਲ ਨਹਾਉਂਦੇ ਸਨ, ਮੈਂ ਪੀਅਰ ਸੋਪ ਨਾਲ ਨਹਾਉਣਾ ਸ਼ੁਰੂ ਕਰ ਦਿੱਤਾ, ਪਰ ਮੇਰੇ ਰੰਗ ਵਿੱਚ ਭੋਰਾ ਵੀ ਫਰਕ ਨਾ ਪਿਆ, ਕਿਉਂਕਿ ਇਹ ਤਾਂ ਕੰਡੇ ਮਾਰਕਾ ਰੰਗਾਂ ਵਾਂਗ ਪੱਕਾ ਰੰਗ ਸੀ।
ਸਮਾਂ ਬੀਤਦਾ ਗਿਆ, ਪਰਮਾਤਮਾ ਨੇ ਮੇਰੇ 'ਤੇ ਬਖਸ਼ਿਸ਼ ਕੀਤੀ ਅਤੇ ਮੈਂ ਸਿੱਖਿਆ ਦੇ ਖੇਤਰ ਵਿੱਚ ਬੁਲੰਦੀਆਂ ਨੂੰ ਛੂਹਿਆ। ਹੁਣ ਮੈਨੂੰ ਮਹਿਸੂਸ ਹੋ ਰਿਹਾ ਸੀ ਕਿ ਮੈਂ ਪਹਿਲਾਂ ਨਾਲੋਂ ਕਾਫ਼ੀ ਗੋਰਾ ਹੋ ਗਿਆ ਹਾਂ। ਸ਼ਾਇਦ ਇਹ ਗੋਰਾਪਣ ਰੰਗ ਵਿੱਚ ਨਹੀਂ ਸੀ ਆਇਆ, ਇਹ ਮੇਰਾ ਸਵੈ ਮਾਣ ਹੈ। ਹੁਣ ਮੈਂ ਆਪਣੇ ਆਪ ਨੂੰ ਥੋੜ੍ਹਾ ਥੋੜ੍ਹਾ ਸੁੰਦਰ ਮਹਿਸੂਸ ਕਰ ਰਿਹਾ ਹਾਂ। ਹੁਣ ਮੈਨੂੰ ਆਪਣਾ ਬੁੱਲ੍ਹ ਵੀ ਵੱਡਾ ਨਹੀਂ ਜਾਪਦਾ। ਹੈਰਾਨੀ ਵਾਲੀ ਗੱਲ ਇਹ ਵੀ ਹੈ ਕਿ ਮੈਨੂੰ ਇਹ ਸ਼ਬਦ ਦੇਣ ਵਾਲੇ ਲੋਕ ਵੀ ਮੈਨੂੰ ਸੁੰਦਰ ਮਹਿਸੂਸ ਕਰਨ ਲੱਗ ਪਏ ਸਨ। ਮੈਨੂੰ ਹੁਣ ਸਮਝ ਆ ਚੁੱਕੀ ਸੀ ਕਿ ਸੁੰਦਰਤਾ ਸਰੀਰ ਦੀ ਨਹੀਂ, ਸਗੋਂ ਮਨ ਅਤੇ ਵਿਚਾਰਾਂ ਦੀ ਹੁੰਦੀ ਹੈ। ਮੈਂ ਇਹ ਵੀ ਸੋਚ ਰਿਹਾ ਸੀ ਕਿ ਅਧਿਆਪਕਾਂ ਵੱਲੋਂ, ਨਾਲ ਦੇ ਸਾਥੀ ਵਿਦਿਆਰਥੀਆਂ ਵੱਲੋਂ ਜਾਂ ਰਿਸ਼ਤੇਦਾਰਾਂ ਵੱਲੋਂ ਮੇਰੇ ਵਰਗੇ ਹੋਰ ਕਿੰਨੇ ਬੱਚਿਆਂ ਨੂੰ ਮੋਟਾ, ਮਿੱਡਾ, ਬਚੀ, ਲੰਬੂ ਜਾਂ ਇਹੋ ਜਿਹੇ ਹੋਰ ਸਰੀਰਕ ਬਣਤਰ ਨੂੰ ਲੈ ਕੇ ਬੋਲੇ ਗਏ ਸ਼ਬਦ ਉਹਨਾਂ 'ਤੇ ਕੀ ਅਸਰ ਪਾਉਂਦੇ ਹੋਣਗੇ। ਉਹਨਾਂ ਬੱਚਿਆਂ ਵਿੱਚੋਂ ਕਿੰਨੇ ਉਸ ਨਮੋਸ਼ੀ ਵਿੱਚੋਂ ਬਾਹਰ ਨਿਕਲ ਸਕੇ ਹੋਣਗੇ? ਉਹ ਕਿੰਨਾ ਚਿਰ ਇਹ ਸੰਤਾਪ ਭੋਗਦੇ ਰਹੇ ਹੋਣਗੇ? ਇੱਕ ਦਿਨ ਮੈਂ ਦੇਸ਼ ਦੇ ਮਹਾਨ ਰਾਸ਼ਟਰਪਤੀ ਅਬਦੁਲ ਕਲਾਮ ਜੀ ਦੀ ਜੀਵਨੀ ਪੜ੍ਹ ਰਿਹਾ ਸੀ ਕਿ ਕਿਵੇਂ ਉਹਨਾਂ ਦੇ ਮਾਤਾ ਜੀ ਉਹਨਾਂ ਨੂੰ ਦੁਨੀਆ ਦਾ ਸਭ ਤੋਂ ਸੋਹਣਾ ਵਿਅਕਤੀ ਸਮਝਦੇ ਹੁੰਦੇ ਸਨ ਅਤੇ ਮੇਰੇ ਮਾਤਾ ਜੀ ਵੀ ਮੈਨੂੰ ਇਸੇ ਤਰ੍ਹਾਂ ਹੀ ਸਮਝਦੇ ਸਨ। ਹੁਣ ਮੇਰੇ ਵਿੱਚੋਂ ਰੰਗ ਰੂਪ, ਕੱਦ ਕਾਠ, ਜਾਤ ਪਾਤ, ਹਰ ਤਰ੍ਹਾਂ ਦਾ ਵਹਿਮ ਖਤਮ ਹੋ ਚੁੱਕਿਆ ਹੈ। ਹੁਣ ਮੈਂ ਮਹਿਸੂਸ ਕਰ ਰਿਹਾ ਹਾਂ ਕਿ ਮੈਂ ਕੁਦਰਤ ਦੀ ਇੱਕ ਵਿਲੱਖਣ ਉਤਪਤੀ ਹਾਂ ਅਤੇ ਮੈਂ ਦੁਨੀਆ ਦਾ ਸਭ ਤੋਂ ਸੁੰਦਰ ਵਿਅਕਤੀ ਹਾਂ। ਮੈਨੂੰ ਮਾਣ ਹੈ ਕਿ ਮੇਰੇ ਵਰਗਾ ਹੋਰ ਕੋਈ ਨਹੀਂ। ਕਿਸੇ ਵੀ ਵਿਅਕਤੀ ਵਰਗਾ ਹੋਰ ਵਿਅਕਤੀ ਪਰਮਾਤਮਾ ਨੇ ਪੈਦਾ ਹੀ ਨਹੀਂ ਕੀਤਾ। ਹਰ ਇੱਕ ਮਨੁੱਖ ਆਪਣੇ ਆਪ ਵਿੱਚ ਸੰਪੂਰਨ ਹੁੰਦਾ ਹੈ ਅਤੇ ਹਰ ਇੱਕ ਮਨੁੱਖ ਨੂੰ ਸਮਝਣਾ ਚਾਹੀਦਾ ਹੈ ਕਿ ਉਹ ਦੁਨੀਆ ਦਾ ਸਰਵ ਉੱਤਮ ਮਨੁੱਖ ਹੈ।